ਸੁਖਪਾਲ ਸਿੰਘ ਖੈਰਾ ਦਾ ਇਤਿਹਾਸ ਬੜਾ ਲੰਮਾ ਚੌੜਾ ਰਿਹਾ ਹੈ ਯਾਨੀ ਕਿ ਸਿਆਸੀ ਇਤਿਹਾਸ ਦੀ ਗੱਲ ਕਰੀਏ ਤਾਂ ਸਿਆਸੀ ਇਤਿਹਾਸ ਦੇ ਵਿੱਚ ਸੁਖਪਾਲ ਖੈਰਾ ਲਈ ਉਤਾਰ ਚੜਾ ਬੜੇ ਵੇਖਣ ਨੂੰ ਮਿਲੇ ਬੜੇ ਬੇਬਾਕ ਮਜਾਜ਼ ਦੇ ਲੀਡਰ ਮੰਨੇ ਜਾਂਦੇ ਨੇ ਸੁਖਪਾਲ ਖੈਰਾ ਪਰ ਉਹਨਾਂ ਦੇ ਨਾਲ ਵਤੀਰੇ ਵੀ ਫਿਰ ਉਸੇ ਤਰ੍ਹਾਂ ਦੇ ਹੁੰਦੇ ਨੇ ਜਿੰਨਾ ਬੇਬਾਕੀ ਦੇ ਨਾਲ ਬੋਲਦੇ ਨੇ ਜਿੰਨਾ ਬੇਬਾਕੀ ਦੇ ਨਾਲ ਚੈਲੰਜ ਕਰਦੇ ਨੇ ਜਿੰਨੇ ਬੇਬਾਕੀ ਦੇ ਨਾਲ ਮੁੱਦੇ ਚੱਕਦੇ ਨੇ ਉੰਨੀ ਛੇਤੀ ਹੀ ਇਹਨਾਂ ਦਾ ਘਰਾ ਵੀ ਹੁੰਦਾ ਲੰਗੇ ਸਮੇਂ ਦੇ ਵਿੱਚ ਹਾਲ ਹੀ ਦੇ ਵਿੱਚ ਹੀ ਸੁਖਪਾਲ ਖੈਰਾ ਜੇਲ੍ਹ ਕੱਟ ਕੇ ਆਏ ਨੇ ਔਰ ਇੱਕ ਇੱਕ ਕੇਸ ਚ ਨਹੀਂ ਸਗੋ 2-3 ਕੇਸਾਂ ਦੇ ਵਿੱਚ ਜੇਲ੍ਹ ਕੱਟ ਕੇ ਆਏ ਨੇ بار بار جیل ਦਾ ਸਾਹਮਣਾ ਕਰਨਾ ਪਿਆ ਔਰ ਆਖਰਕਾਰ ਜੇਲ੍ਹ ਦੇ ਬਾਹਰ ਆਉਂਦੇ ਨੇ ਹੁਣ ਦੁਬਾਰਾ ਫਸ ਗਏ ਨੇ ਹੁਣ ਦੁਬਾਰਾ ਸੁਖਪਾਲ ਖਹਿਰਾ ਚੋਣ ਤੋਂ ਠੀਕ ਪਹਿਲਾਂ 48 ਘੰਟੇ ਦੇ ਕਰੀਬ ਰਹਿ ਗਿਆ ਸਮਾਂ ਤੇ ਉਦੋਂ ਹੁਣ ਸੁਖਪਾਲ ਖਹਿਰਾ ਫਸ ਗਏ ਨੇ ਆਖਰਕਾਰ ਕੀ ਹੋ ਗਿਆ ਸੁਖਪਾਲ ਖਹਿਰਾ ਦੇ ਨਾਲ ਅਜੇ ਵੋਟਾਂ ਪੈਣੀਆਂ ਨੇ ਅਜੇ ਵੋਟਾਂ ਪੈਣੀਆਂ ਸਨ ਅਜੇ ਵੋਟ ਦਾ ਸਮਾਂ ਸੀਗਾ ਅਜੇ ਇੱਕ ਤਰੀਕ ਆਉਣੀ ਸੀ ਉਸ ਤੋਂ ਪਹਿਲਾਂ ਹੀ ਸੁਖਪਾਲ ਖਹਿਰਾ ਕਸੂਤੇ ਫਸ ਗਏ ਨੇ ਕੀ ਕੁਝ ਹੋਇਆ ਆਪਣੀ ਵੀਡੀਓ ਦੇ ਵਿੱਚ ਆਪ ਬਿਆਨ ਕਰਦੇ ਪਏ ਨੇ ਆਓ ਸੁਣਦੇ ਹਾਂ ਦੋਸਤੋ ਭਗਵਾਨ ਤਮਨ ਦੀ ਸਰਕਾਰ ਕੇਜਰੀਵਾਲ ਅਖੋਤੀ ਫਰਜੀ ਇਨਕਲਾਬੀ ਇੰਨੇ ਘਬਰਾ ਗਏ ਨੇ ਸਾਡੇ ਸੰਗਰੂਰ ਦੇ ਚੋਣ ਪ੍ਰਚਾਰ ਤੋਂ ਕਿ ਉਹਨਾਂ ਨੇ ਸ਼ਿਕਾਇਤਾਂ ਕਰ ਕਰਕੇ ਕਰ ਕਰਕੇ ਪਰਸੋਂ ਸ਼ਾਮ ਦਾ ਮੇਰਾ WhatsApp ਬੰਦ ਕਰਵਾ ਦਿੱਤਾ ਤੁਸੀਂ ਦੇਖ ਸਕਦੇ ਹੋ ਔਰ WhatsApp ਇੱਕ ਬਹੁਤ ਇੰਪੋਰਟੈਂਟ ਮਾਧਿਅਮ ਹੈ ਜਿਹਦੇ ਨਾਲ ਅਸੀਂ ਲੋਕਾਂ ਤੱਕ ਪਹੁੰਚਦੇ ਆ ਬਹੁਤ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਆਉਂਦੀ ਆ ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਕਿ ਕੇਜਰੀਬਾਣ ਔਰ ਭਗਵੰਤ ਮਾਨ ਅਕਸਰ ਇਹ ਸਾਰੀਆਂ ਗੱਲਾਂ ਇਲਜ਼ਾਮ ਮੋਦੀ ਦੀ ਬੀਜੇਪੀ ਸਰਕਾਰ ਤੇ ਲਾਉਂਦੇ ਨੇ ਇਸ ਦੇਸ਼ ਮੇਂ ਆਜ਼ਾਦੀ ਨਹੀਂ ਹੈ ਮੀਡੀਆ ਆਜ਼ਾਦ ਨਹੀਂ ਹੈ ਤੁਸੀਂ ਪੰਜਾਬ ਦੇ ਵਿੱਚ ਉਹ ਗਦਰ ਮਚਾਇਆ ਨਾ ਸਾਰਾ ਪੰਜਾਬ ਦਾ ਜਿਹੜਾ ਆਰਗੇਨਿਕ ਇੰਡੀਪੈਂਡੈਂਟ ਮੀਡੀਆ ਜਾਂ ਤਾਂ ਤੁਸੀਂ ਉਹਨਾਂ ਤੇ ਕੀ ਰਜਿਸਟਰ ਕਰਾ ਕੇ ਪਰਚੇ ਦਰਜ ਕਰਾ ਕੇ ਜਰਨਲਿਸਟਾਂ ਤੇ ਉੱਤੇ ਜਿਵੇਂ ਕਿ ਦਸਤਾਵੇਜ਼ ਵਾਲੇ ਤੇ ਪਿੱਛੇ ਰਜਿੰਦਰ ਟੱਗੜ ਤੇ ਕੀਤਾ ਅਤੇ ਉਹਨਾਂ ਦੇ ਸਾਰੇ ਅ ਅਕਾਊਂਟਸ ਬੰਦ ਕਰਾਏ ਫੇਸਬੁੱਕ ਤੇ ਟਵਿੱਟਰ ਤੇ ਇੰਸਟਾਗ੍ਰam ਤੇ ਔਰ ਹੁਣ ਤੁਸੀਂ ਇਸ ਕੋਜੀ ਹਰਕਤ ਤੇ ਆ ਗਿਓ ਕਿ ਤੁਸੀਂ ਹੁਣ ਸਾਡੇ ਆਪਣੇ ਵਿਰੋਧੀ ਦਾ ਵਟਸਐਪ ਵੀ ਬੰਦ ਕਰਾਤਾ ਹੈ ਮੇਰੇ ਕੋਲ ਮੇਰੀਆਂ ਬ੍ਰਾਡਕਾਸਟ ਲਿਸਟਾਂ ਸੀ ਮੈਂ ਮੀਡੀਆ ਤੱਕ ਨਹੀਂ ਪਹੁੰਚ ਸਕ ਰਿਹਾ ਮੇਰੇ ਕੋਲ 5000 ਆਦਮੀ ਦੇ ਗਰੁੱਪਸ ਬਣੇ ਹੋਏ ਨੇ ਜਿਹੜੇ ਬ੍ਰਾਡਕਾਸਟ ਲਿਸਟ ਜਿਹਦੇ ਨਾਲ ਮੈਂ ਸਾਰੀ ਆਊਟਰੀਚ ਮੇਰੀ ਆ ਉਹ ਪਰਸੋ ਸ਼ਾਮ ਦੀ ਬੰਦ ਪਹਿਲਾਂ ਮੈਂ ਸੋਚਿਆ ਕਿ ਰੁਟੀਨ ਆ ਸ਼ਾਇਦ ਦੁਬਾਰਾ ਚਲਾ ਦੇਣਗੇ ਅਸੀਂ ਈਮੇਲ ਵੀ ਕੀਤੀ ਅਸੀਂ ਉਹਨਾਂ ਨਾਲ ਕੰਟੈਕਟ ਵੀ ਕੀਤਾ ਲੇਕਿਨ ਮੇਰਾ WhatsApp ਉਹਨਾਂ ਨੇ ਫੋਰ ਅਨਨੋਨ ਰੀਜ਼ਨਸ ਕਿ ਸਾਡੀ ਪਾਲਿਸੀ ਦੇ ਮੁਤਾਬਕ ਤੁਹਾਡਾ WhatsApp ਨਹੀਂ ਚੱਲ ਰਿਹਾ ਇਹਨ ਇਲੈਕਸ਼ਨ ਦੇ ਪੋਲਿੰਗ ਤੋਂ 2 ਦਿਨ ਬੰਦ ਹੋਣ ਤੋਂ ਪਹਿਲਾਂ ਇਹਦਾ ਮਤਲਬ ਇਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਆ ਹੁਣ ਇਹਨੇ ਹਿੱਲ ਗਏ ਨੇ ਕਿ ਆਪਣੇ ਵਿਰੋਧੀਆਂ ਦੇ ਸੋਸ਼ਲ ਮੀਡੀਆ WhatsApp ਗਰੁੱਪਾਂ ਤੇ ਵੀ ਅਟੈਕ ਕਰਨਾ ਸ਼ੁਰੂ ਕਰਤਾ ਤੇ ਫਿਰ ਤੁਹਾਡੇ ਵਿੱਚ ਤੇ ਮੋਦੀ ਤੇ BJP ਤਾਨਾਸ਼ਾਚ ਕੀ ਫਰਕ ਆ ਤੁਸੀਂ ਪਹਿਲਾਂ ਪਰਚਿਆਂ ਤੇ ਵੀ ਰੋਂਦੇ ਹੋ ਕਿ ED ਔਰ CBI ਹਮਾਰੇ ਕੋ ਝੂਠੇ ਪਰਚੇ ਕਰ ਰਹੀ ਹੈ ਤੁਸੀਂ ਪੰਜਾਬ ਦੇ ਵਿੱਚ ਝੂਠੇ ਪਰਚੇ ਨਹੀਂ ਕੀਤੇ ਤੁਸੀਂ ਭਾਈ ਅਮਰਿਤਪਾਲ ਸਿੰਘ ਖਾਲਸਾ ਤੇ ਐਮਐਸ ਲਾ ਕੇ ਉਹਨਾਂ ਨੂੰ ਅਸਾਮੀਆਂ ਜੇਲਾਂ ਵਿੱਚ ਨਹੀਂ ਭੇਜਿਆ ਦੱਸਿਓ ਜਰਾ ਕਿਹਦੇ ਕੈਂਟ ਤੇ ਭੇਜਿਆ ਇਹ ਵੀ ਦੱਸੋ ਔਰ ਮੀਥੇ ਝੂਠ ਬੋਲਦਾ ਹੁਕਮ ਜਿਹੜੇ ਨੇ ਉਹ ਡੀਸੀ ਅੰਮ੍ਰਿਤਸਰ ਨੇ ਜਾਰੀ ਕੀਤੇ ਨੇ ਪੰਜਾਬ ਰਿਆਣਾ ਹਾਈ ਕੋਰਟ ਚੈਲੰਜ ਕੀਤਾ ਵਾ ਐਡੇ ਝੂਠੇ ਹੋ ਗਏ ਯਾਰ ਤੁਸੀਂ ਅੱਛਾ ਤੁਸੀਂ ਪਰਮਿੰਦਰ ਛੋਟੇ ਦੇ ਪਰਚਾ ਝੂਠਾ ਨਹੀਂ ਕਰਕੇ ਉਹਨੂੰ ਸੁਟਿਆ ਗਾਕਸ ਦੇ ਖਿਲਾਫ ਕੈਂਪੇਨ ਭਾਨੇ ਸਿੱਧੂ ਦੇ ਏਜੰਟਾਂ ਦੇ ਖਿਲਾਫ ਬੋਲ ਕੇ ਚਾਰ ਪਰਚੇ ਨਹੀਂ ਤੁਸੀਂ ਕੀਤੇ ਤੁਸੀਂ ਉਹ ਬੱਗੇ ਤੇ ਸਿਰਫ ਟਵੀਟ ਕਰਨ ਦੀ ਖਾਤਰ ਤੁਸੀਂ ਦਿੱਲੀ ਚ ਪੁਲਿਸ ਚੱਕਣ ਵਾਸਤੇ ਨਹੀਂ ਭੇਜੀ ਤੁਸੀਂ ਕੋਈ ਨੁਕਲ ਯੂਟਿਊਬਰ ਤੇ ਉਹਨੇ ਇੱਕ ਆਮ ਆਦਮੀ ਪਾਰਟੀ ਦੇ लवली ਯੂਨੀਵਰਸਿਟੀ ਦੇ ਐਮਪੀ ਦੇ ਖਿਲਾਫ ਇੱਕ YouTube ਤੇ ਪਾਈ ਵੀਡੀਓ ਕਿ ਤੁਸੀਂ ਉਹਨੂੰ ਜੰਮੂ ਜਾ ਕੇ ਪਰਚਾ ਦਰਜ ਕਰਕੇ ਚੱਕਰ ਨਹੀਂ ਪੇਚਿਆ ਆ ਤੁਹਾਡੇ ਸਾਹਮਣੇ ਬੈਠਾ ਖਹਿਰਾ ਕਿ ਤੁਸੀਂ ਮੇਰੇ ਤੇ ਪੰਜ ਪੰਜੇ ਝੂਠੇ ਨਹੀਂ ਕੀਤੇ ਜਦ ਤਿੰਨਾਂ ਚ ਮੈਨੂੰ ਤੁਸੀਂ ਅਰੈਸਟ ਨਹੀਂ ਕਰ ਸਕੇ ਕਿਉਂਕਿ ਮੈਨੂੰ ਐਂਟੀਸੀਪੇਟਿਵ ਬੇਲ ਮਿਲ ਜਾਂਦੀ ਸੀ ਫਿਰ ਤੁਸੀਂ ਭਗਵੰਤ ਉਹੀ ਚੱਕਿਆ ਕੇਸ 9 ਸਾਲ ਪੁਰਾਣਾ ਜਿਹਦੇ ਤੂੰ ਗਵਾਹੀ ਦਿੱਤੀ ਆ ਲੋਕਾਂ ਦੀ ਅਦਾਲਤ ਵਿੱਚ ਕਿ ਖਹਿਰੇ ਨਾਲ 2017 ਨੂੰ ਅਮਰਿੰਦਰ ਸਿੰਘ ਤੁੱਕੇ ਮੈਂ ਇੱਕ ਮინისტრ ਨੂੰ ਕੁੜਵਾਇਆ ਸੀ ਉਸ ਕੈਬਨਿਟ ਚੋਂ ਕਿ ਅਮਰਿੰਦਰ ਬਦਲਾਖੋਰੀ ਕਰ ਰਿਹਾ ਹੈ ਕਾਂਗਰਸ ਦੀ ਸਰਕਾਰ ਮੈਂ ਪਾਰਲੀਮੈਂਟ ਚੱਕੂਗਾ ਉਸੇ ਕਿਸ ਤੇ ਅਰੈਸਟ ਕਰ ਲਿਆ 4 ਮਹੀਨੇ ਤੇਰੀ ਅਗਨੀ ਠੰਡੀ ਹੋਈ ਦਿਲ ਦੀ ਨਫਰਤ ਦੀ ਭਾਵਨਾ ਫਿਰ ਤੁਸੀਂ ਜਦ ਮੇਰੀ ਬੇਲ ਹੋਣੀ ਸੀ 4 ਜਨਵਰੀ 2024 ਨੂੰ ਥਾਣਾ ਸੁਭਾਨਪੁਰ ਖਲਵਾਇਆ ਤੜਕੇ 2:10 ਮਿੰਟ ਤੇ ਪੰਜਵਾਂ ਪਰਚਾ ਦਰਜ ਕੀਤਾ ਜੇਲ੍ਹ ਚ ਰੱਖਣ ਉਹ ਯਾਰੋ ਤੁਹਾਡੇ ਤੇ ਮੋਦੀ ਚ ਫਰਕ ਕੀ ਹੈ ਤੁਸੀਂ ਪੰਜਾਬ ਦਾ ਉਹ ਬੁਰਾ ਹਾਲ ਕੀਤਾ ਪਿਛਲੇ 2 ਸਾਲਾਂ ਤੁਸੀਂ ਪਰਚੇ ਝੂਠੇ ਕੀਤੇ ਤੁਸੀਂ ਚਿੱਟਾ ਤੇ ਨਸ਼ੇ ਨਹੀਂ ਰੋਕ ਸਕੇ ਤੁਸੀਂ ਬੇਅਦਬਿਆਂ ਦਾ ਇਨਸਾਫ ਨਹੀਂ ਦੇ ਸਕੇ ਤੁਸੀਂ ਸਾਡੇ ਬੱਚੇ ਐਡੇ ਵੱਡੇ ਪੱਦਰ ਤੇ ਵਿਦੇਸ਼ਾਂ ਜਾ ਰਹੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ ਤੁਸੀਂ ਆ ਖੋਤੀ ਨੌਕਰੀਆਂ ਕਹਿੰਦੇ ਉਹ ਸਾਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਕੇ ਔਰ ਤੁਸੀਂ ਭਗਵੰਤਪਾਨ ਕਹਿੰਦਾ ਕਿ ਮੈਂ 40000 ਨੌਕਰੀ ਦੇ 2 ਸਾਲ ਦਿੱਤੀ ਆ ਇਹ ਵੀ ਦੱਸੋ 2 ਸਾਲ ਵਿੱਚ ਕਿੰਨੇ ਮੁਲਾਜ਼ਮ ਰਿਟਾਇਰ ਹੋਏ ਨੇ ਨੌਕਰੀਆਂ 40000 50000 ਮੁਲਾਜ਼ਮ 2 ਸਾਲਾਂ ਚ ਰਿਟਾਇਰ ਪ੍ਰਣਾਲਾ ਉੱਥੇ ਦਾ ਉੱਥੇ ਤੁਸੀਂ ਮੁਲਾਜ਼ਮਾਂ ਦਾ ਡੀਏ ਦੀਆ ਕਿਸ਼ਤਾਂ ਨਹੀਂ ਦੇ ਸਕੇ ਤੁਸੀਂ ਮੁਲਾਜ਼ਮਾਂ ਨੂੰ ਠੀਕ ਟਾਈਮ ਸੇ ਤਨਖਾਹ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ 6ਵੇਂ ਵਿੱਤ ਕਮਿਸ਼ਨ ਦੇ ਅਨੁਸਾਰ ਉਹਦਾ ਏਰੀਅਰਸ ਨਹੀਂ ਦਿੱਤੇ ਤੁਸੀਂ 올ਡ ਪੈਨਸ਼ਨ ਸਕੀਮ ਝੂਠ ਬੋਲ ਕੇ ਇੱਕ ਨੋਟੀਫਿਕੇਸ਼ਨ ਕੱਢਦੀ ਹਿਮਾਚਲ ਦੀ ਇਲੈਕਸ਼ਨ ਵੇਲੇ ਉਹ ਨੋਟੀਫਿਕੇਸ਼ਨ ਕੱਲੀ ਕਾਗਜ਼ ਤੇ ਰਹੇਗੀ ਤੁਸੀਂ 올ਡ ਪੈਨਸ਼ਨ ਸਕੀਮ ਨਹੀਂ ਲਾਗੂ ਕਰ ਸਕੇ ਤੁਸੀਂ ਪੈਨਸ਼ਨਰਸ ਦੇ ਪੈਸੇ ਨਹੀਂ ਦੇ ਸਕੇ ਸਾਡੇ ਅੱਜ ਵੀ 1.5 ਲੱਖ ਤੋਂ ਜ਼ਿਆਦਾ EMPLOYEES ਕੰਟਰੈਕਟ ਬੇਸਿਸ ਤੇ ਕਰ ਰਹੇ ਨੇ ਔਰ ਸੀਵਰੇਜ ਵਾਲੇ ਜਿਹੜੇ ਸਾਫ਼ ਕਰਦੇ ਨੇ ਸਫਾਈ ਕਰਮਚਾਰੀ ਉਹ ਮੇਰੇ ਕੋਲ ਆਏ ਸਭ ਤੋਂ ਗਰੀਬ ਤੱਕਾ ਉਹ 25 ਸਾਲ ਤੋਂ ਲਗਾਤਾਰ ਸੀਵਰੇਜ ਸਾਫ਼ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਪੱਕੇ ਨਹੀਂ ਕਰ ਸਕੇ ਉਹ ਮਹਿਜ਼ 12000 ਰੁਪਏ ਤੇ ਸਾਰੇ ਸ਼ਹਿਰਾਂ ਦਾ ਪਿੰਡਾਂ ਦਾ ਗੰਦ ਸਾਫ਼ ਕਰਦੇ ਨੇ ਉਮਾਤ ਚੂਠ ਬੋਲੋ ਪੰਜਾਬ ਦੇ ਵਿੱਚ ਆ ਕੇ ਤੁਹਾਡਾ ਸਿਹਤ ਦਾ ਮਾਡਲ ਫਲੌਪ ਡੇਡਵੇ ਦਾ ਹਸਪਤਾਲ ਦਿਖਾਤਾ ਭਵਿੰਜਾ ਦਾ ਸਟਾਫ ਡਾਕਟਰਸ ਫਾਰਮਾਸਿਸਟ ਨਰਸਸ ਦਾ ਹਾਂ ਉੱਥੇ 24 ਕੇ 25 50% ਸਟਾਫ ਹੈ ਨਹੀਂ ਸਕੂਲਾਂ ਦਾ ਮਾਡਲ ਤੁਹਾਡਾ ਦਿਖਾਤਾ ਸੰਗਰੂਰ ਦੇ 50% ਤੋਂ ਉੱਤੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ ਔਰ ਮਲੇਰਕੋਟਲਾ ਜ਼ਿਲ੍ਹਾ ਜਿਹੜਾ ਬਣਾਇਆ ਹਲੇ ਉੱਥੇ ਤੁਸੀਂ ਕੋਈ ਰੈਗੂਲਰ ਡਿਸਟ੍ਰਿਕਟ ਐਜੂਕੇਸ਼ਨ ਆਫਸਰ ਨਹੀਂ ला ਸਕੇ ਕਿਸੇ ਪ੍ਰਿੰਸੀਪਲ ਨੂੰ ਉਹਦਾ ਅਫੀਸ਼ੀਅਲ ਚਾਰਜ ਦਿੱਤਾ ਹੋਇਆ ਵਾ ਕਿਉਂ ਝੂਠ ਬੋਲ ਬੋਲ ਕੇ ਇਸ਼ਤਿਹਾਰ ਲਵਾ ਲਵਾ ਕੇ ਸਾਡੇ ਪੰਜਾਬ ਦਾ ਬੇੜਾ ਘਰ ਕਰ ਦਿੱਤਾ ਔਰ ਇੱਥੇ ਤੁਸੀਂ ਕਿਸੇ ਬੰਦੇ ਨੂੰ ਇਨਸਾਫ ਨਹੀਂ ਦੇ ਸਕੇ ਤੁਹਾਡੇ ਨਾਲ ਦਾ ਮੈਂ ਕਹਿੰਦਾ ਕਿ ਮਿਸਲੀਡਿੰਗ ਪਾਰਟੀ ਜ਼ਿੰਦਗੀ ਚ ਨਹੀਂ ਦੇਖੀ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚਲਦੇ ਨੇ ਕਹਿੰਦੇ ਸੀ ਸਾਦੇ ਜੇ ਬੰਦੇ ਆ लवली ਯੂਨੀਵਰਸਿਟੀ ਦੇ ਮਾਲਕ ਨੂੰ 25000 ਕਰੋੜ ਦੇ ਬੰਦੇ ਨੂੰ ਐਮਪੀ ਬਣਾਤਾ ਰਾਜ ਸਭਾ ਦਾ ਔਰ ਇੱਕ ਬਣਾਤਾ ਸੰਜੀਵ ਅਰੋੜਾ ਲੁਧਿਆਣੇ ਦਾ ਕਦੀ ਸੁਣਿਆ ਹੀ ਨਹੀਂ ਕੌਣ ਆ ਬੰਦੇ ਕਿੱਥੇ ਰਹਿੰਦੇ ਨੇ ਦੋ ਬਣਾਤੇ ਗੈਰ ਪੰਜਾਬੀ ਸੰਦੀਪ ਪਾਟਕ ਤੇ ਆ ਰაგਵ ਛੱਡਾ ਤੇ ਖੈਰਾ ਬਾਹਰਲਾ ਹੋ ਗਿਆ ਤੇ ਇਹ ਅੰਦਰਲੇ ਹੋਗੇ ਤੁਹਾਡੇ ਖੈਰਾ ਪੰਜਾਬ ਲਈ ਲੜੇ ਹਰ ਥਾਂ ਪਹੁੰਚੇ ਜੇਲਾਂ ਕੱਟੇ ਅਸੀਂ ਬਾਹਰ ਦੇ ਤੇ ਆ ਰაგਵ ਛੱਡਾ ਤੇ ਸੰਦੀਪ ਪਾਟਕ ਇਹ ਤੁਹਾਡੇ ਅੰਦਰਲੇ ਹੋਗੇ ਬਸ ਇਹੀ ਦੱਸਣਾ ਸੀਗਾ ਤੁਸੀਂ ਸਾਰੇ ਕੇਚਰੀਵਾਲ ਦੇ ਬੱਚੇ ਹੋ ਇਹੋ ਜੀ ਕੋਕੋ ਉਹੋ ਜੇ ਕੋਕੋ ਦੇ ਬੱਚੇ ਤੁਸੀਂ ਸ਼ਰਾਬ ਘਟਾਲੇ ਵਿੱਚ ਹਜ਼ਾਰਾਂ ਕਰੋੜਾਂ ਦੇ ਸਕੈਂਡਲ 'ਚ ਫਸੇ ਹੋਏ ਹੋ ਦਿੱਲੀ 'ਚ ਲੱਖ ਕਈ ਜੋ ਕੱਟੜ ਇਮਾਨਦਾਰ ਸੁਪਰੀਮ ਕੋਰਟ ਨੇ ਜਵਾਨਤਾ ਰਜੈਕ ਕੀਤੀਆਂ ਤੁਹਾਡੀਆਂ ਕੇਜਰੀਵਾਲ ਇੱਕ ਤਰੀਕ ਤੱਕ ਬਾਹਰ ਇੰਟਰਮ ਬਿਲ ਤੇ ਹੈ ਔਰ ਜਦੋਂ ਪੰਜਾਬ ਦਾ ਸ਼ਰਾਬ ਘਟਾਲੇ ਦੀ ਜਾਂਚ ਹੋਵੇਗੀ ਸਾਰੇ ਫੜੇ ਜਾਣਗੇ ਸਾਰੇ ਫੜੇ ਜਾਣਗੇ ਵਿੱਚੇ ਚੀਮਾ ਵਿੱਚੇ ਭਗਵੰਤ ਸੋ ਉਹ ਕੀ ਕਹਿੰਦੇ ਆ ਜਦੋਂ ਦੂਜਿਆਂ ਲਈ ਤੁਸੀਂ ਟੋਆ ਪੱਟਦੇ ਹੋ ਉਹਦੇ 'ਚ ਡਿੱਗਣਾ ਐ ਡਿੱਗਣਾ ਜੋ ਪੀਚੋਗੇ ਉਹੀ ਵੱਡੋਗੇ ਮੇਰੇ ਵੀਰੋ ਇਸ ਲਈ ਪੰਜਾਬ ਨਿਵਾਸੀਆਂ ਨੂੰ ਮੇਰੀ ਬੇਨਤੀ ਲਾਸਟ ਮਿੰਟ ਅਪੀਲ ਹੈ ਕਿ ਇਸ ਤਰ੍ਹਾਂ ਦੇ ਫਰਜ਼ੀ ਇਨਕਲਾਬੀਆਂ ਤੋਂ ਜਿਨ੍ਹਾਂ ਨੇ ਸਿਰਫ ਫੋਟੋਆਂ ਟੰਗੀਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਅਗਰ ਉਹ ਜੀਂਦੇ ਹੁੰਦੇ ਤਾਂ ਰੋਰੇ ਹੁੰਦੇ ਯਾਰ ਕਿ ਸਾਡਾ ਨਾਮ ਇਸਤੇਮਾਲ ਕਰ ਰਹੇ ਆ ਅੱਜ ਸਾਡੇ ਨਾਲ ਸ਼ਹੀਦ ਭਗਤ ਸਿੰਘ ਦੀਆ ਦਾ ਪਰਿਵਾਰ ਜਿਹੜਾ ਹੈ ਉਹਦੀਆਂ ਭਤੀਜੀਆਂ ਉਹਦੀਆਂ ਅੱਗੇ ਭਤੀਜੀਆਂ ਉਹ ਸਾਨੂੰ ਅੱਜ ਜੁਆਇਨ ਕਰ ਰਹੇ ਨੇ ਰੋਡ ਸ਼ੋਅ ਭਵਾਨੀਗੜ੍ਹ ਤੋਂ ਜਿਹੜਾ ਹੁਣ ਸ਼ੁਰੂ ਹੋਣ ਵਾਲਾ ਸਾਡਾ ਮੈਂ ਉੱਥੇ ਪਹੁੰਚ ਚੱਲਿਆ ਵਾਂ ਮੇਰੀ ਸਭ ਨੂੰ ਅਪੀਲ ਹੈ ਕਿ ਅੱਜ ਦੇ ਰੋਡ ਸ਼ੋਅ ਨੂੰ ਕਾਮਯਾਬ ਕਰੋ ਸਾਡਾ ਭਲੱਤ ਵਿੱਚ ਹੀ ਰੋਡ ਸ਼ੋਅ ਨਿਕਲਣ ਲੱਗਿਆ ਵਾ ਉੱਥੇ ਵੀ ਪਲੀਜ਼ ਪੱਥ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਉੱਥੇ ਪਹੁੰਚੋ ਐਸਐਸ ਪੈਲੇਸ ਬੇਗੋਵਾਲ ਵਿੱਚ ਤੇ ਤੇ ਸੰਗਰੂਰ ਲੋਕ ਸਭਾ ਦੇ ਸਮੂਹ ਨੌਜਵਾਨਾਂ ਨੂੰ ਸਾਰੇ ਗੈਰਤਮੰਦ اخਲਾਕੀ ਬੰਦਿਆਂ ਨੂੰ ਕਾਂਗਰਸ ਦੇ ਗੇਦਰ ਨੂੰ ਅਤੇ ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਮੇਰੇ ਤੇ ਬਹੁਤ ਸਿਰ ਤੇ ਹੱਥ ਰੱਖਿਆ ਕਈਆਂ ਨੇ ਕਿਹਾ ਕਿ ਅਸੀਂ ਕਾਂਗਰਸ ਨੂੰ ਜ਼ਿੰਦਗੀ ਚ ਵੋਟ ਨਹੀਂ ਪਾਈ ਪਰ ਤੇ ਨੂੰ ਅਸੀਂ ਜ਼ਰੂਰ ਵੋਟ ਪਾਵਾਂਗੇ ਚੰਗੇ ਚੰਗੇ ਅੰਮ੍ਰਿਤਧਾਰੀ ਬੀਬੀਆਂ ਬੰਦੇ ਬਜ਼ੁਰਗ ਸੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਸਾਡਾ ਕੈਂਪੇਨ ਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਆਸ ਪਰਸੋ ਨੂੰ ਵੋਟ ਪਾ ਕੇ ਇਸ ਕੈਂਪੇਨ ਨੂੰ ਸਿੱਧੇ ਚੜਾ ਦਿਓ ਔਰ ਮੇਰਾ 3 ਨੰਬਰ ਤੇ EVM ਦੇ ਉੱਤੇ ਨਿਸ਼ਾਨ ਹੈ 3 ਨੰਬਰ ਤੇ ਬਟਨ ਦਬਾਉਂਗੇ ਤਾਂ ਮੈਂ ਤੁਹਾਡਾ ਜੋ ਸੰਗਰੂਰ ਦੇ ਮੁੱਦੇ ਨੇ ਔਰ ਪੰਜਾਬ ਦੇ ਪੱਖ ਦੇ ਮੁੱਦੇ ਨੇ ਬੰਦੀ ਸਿੰਘਾਂ ਦੇ ਸੰਗਰੂਰ ਵਿੱਚ ਕੈਂਸਰ ਬਹੁਤ ਜ਼ਿਆਦਾ ਹੈ ਸੰਗਰੂਰ ਦੇ ਵਿੱਚ ਵਾਟਰ ਟੇਬਲ ਬਹੁਤ ਰਿਸਟ ਸੀਟ ਕਰ ਗਿਆ ਸੰਗਰੂਰ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ ਕਰਜ਼ੇ ਦੀ ਮਾਰ ਚੱਲ ਰਹੇ ਨੇ ਇਸ ਕਰਕੇ ਆਓ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਉੱਤੇ ਉੱਠ ਕੇ ਕਿਉਂਕਿ ਮੈਂ ਜ਼ਿੰਦਗੀ ਚ ਪਾਰਟੀਆਂ ਦੇ ਉੱਤੇ ਉੱਠ ਕੇ ਕੰਮ ਕੀਤਾ ਮੈਂ ਉਮੀਦ ਕਰਦਾ ਕਿ ਸਾਰੇ ਤੁਸੀਂ ਮੈਨੂੰ ਪਰਸੋਂ ਨੂੰ ਮੇਰੇ ਚੋਣ ਨਿਸ਼ਾਨ ਹੱਥ ਪੰਜੇ ਤੇ ਵੋਟ ਪਾ ਕੇ ਇੱਥੇ ਵੀ ਕਾਮਯਾਬ ਕਰੋਗੇ ਤੇ ਭਲੱਤ ਵਿੱਚ ਵੀ ਚੋਣ ਨਿਸ਼ਾਨ ਹੱਥ ਪੰਜੇ ਤੇ ਜਮਨੀ ਗੋਮਰ ਨੂੰ ਹੁਸ਼ਾਰਪੁਰ ਦੀ ਲੋਕ ਸਭਾ ਕੈਂਡੀਡੇਟ ਨੂੰ ਵੀ ਕਾਮਯਾਬ ਕਰੋਗੇ ਮੇਰੇ ਨਾਲ ਜੋੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ ਕਿਰਪਾ ਕਰਕੇ ਇਸ ਨੂੰ ਮੈਕਸਿਮਮ ਸ਼ੇਅਰ ਕਰਨਾ ਪਰ ਇੱਕ ਵਾਰ ਫਿਰ ਤੁਸੀਂ ਸਕਰੀਨ ਸ਼ਾਟ ਦੇ ਸਕਦੇ ਹੋ ਕਿ ਮੇਰਾ ਵਟਸਐਪ ਜਿਹੜਾ ਹੈ ਉਹ ਇਹਨਾਂ ਨੇ ਬੰਦ ਕਰਵਾ ਦਿੱਤਾ ਸ਼ਿਕਾਇਤਾਂ ਕਰਕੇ ਸਪੈਮ ਵਗੈਰਾ ਜੋ ਵੀ ਕਰਦੇ ਨੇ ਸ਼ਿਕਾਇਤਾਂ ਇਹਨਾਂ ਨੇ ਬੰਦ ਕਰਵਾਤਾ ਪਰ ਚਲੋ ਕੋਈ ਗੱਲ ਨਹੀਂ ਕਿ ਮੈਂ ਤਾਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਕਿਤੇ ਲੋਕ ਸਭਾ ਵਿੱਚ ਇਹਨਾਂ ਨੇ ਬਹੁਤ ਸਰਕਾਰੀ ਤੰਤਰ ਵਰਤਿਆ ਸਾਡੇ ਸਰਪੰਚਾਂ ਤੇ ਬਲੌਕ ਸੰਮਤੀਆਂ ਦੇ ਗਲਾਂ ੱਜ ੱੱਕੇ ਨਾਲ ਪਟੇ ਪਾਏ ਪਰ ਅੰਦਰੋਂ ਸਾਡੇ ਨਾਲ ਹੀ ਨੇ ਔਰ ਵੋਟਾ ਅਕਾਲਪੁਰ ਖਵਾਈ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਵੋਟ ਫੇ ਗਈ ਮੈਨੂੰ ਇੱਕ ਵੀ ਕੈਂਪੇਨ ਵਿੱਚ ਨੈਗੇਟਿਵ ਕਮੈਂਟ ਨਹੀਂ ਆਇਆ ਇੱਕ ਵੀ ਕੈਂਪੇਨਸ ਨੈਗੇਟਿਵ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿਸੇ ਨੇ ਮੈਨੂੰ ਪਿੰਡਾਂ ਚ ਗਿਆ ਨੂੰ ਮੈਂ 400 ਸਵਾ 400 ਪ੍ਰਿੰਟ ਘੁੰਮ ਲਿਆ 583 ਚੋਂ ਕਿਸੇ ਇੱਕ ਵਿਅਕਤੀ ਨੇ ਨੇ ਕਿਹਾ ਕਿ ਖੈਰਾ ਸਾਹਿਬ ਤੁਸੀਂ ਕਿਤੇ ਬਾਹਰੋਂ ਆਏ ਹੋ ਉਹਨਾਂ ਨੇ ਮੈਨੂੰ ਆਪਣਾ ਪੁੱਤ ਆਪਣਾ ਭਰਾ ਕਹਿੰਿਆ ਨੇ ਆਪਣਾ ਬਜ਼ੁਰਗ ਸਮਝ ਕੇ ਮੈਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ ਉਹਦਾ ਦੇਣ ਮੈਂ ਤੁਹਾਨੂੰ ਨਹੀਂ ਦੇ ਸਕਦਾ ਤੁਹਾਡਾ ਪਿਆਰ ਮੇਰੇ ਸਿਰ ਤੇ ਕਰਜ਼ਾ ਹੋਵੇਗਾ ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਪਾਰਲੀਮੈਂਟ ਪਹੁੰਚ ਕੇ ਮੈਂ ਤੁਹਾਨੂੰ ਸਾਰਾ ਕੰਮਾਂ ਦੀ ਸ਼ਕਲ ਵਿੱਚ ਵਿਆਜ ਸਮੇਤ ਇਹ ਕਰਜ਼ਾ ਮੋੜਨ ਨੂੰ ਵਚਨਬੱਧ ਆ ਤੁਹ ਮਿਲਦੇ ਆ ਪਵਾਨੀਗੜ ਦੇ ਰੋਡ ਸ਼ੋਅ ਵਿੱਚ ਹੁਣੇ 10 ਮਿੰਟ ਚ ਮੈਂ ਉੱਥੇ ਪਹੁੰਚ ਜਾਣਾ ਆਓ ਸਾਰੇ ਉੱਥੇ ਮਿਲ ਕੇ ਆਪਾਂ ਅੱਜ ਦਾ ਅਖੀਰਲੇ ਦਿਨ ਦਾ ਕੈਂਪੇਨ ਨੂੰ ਕੰਪਲੀਟ ਕਰ ਦਈਏ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਗਰ ਅੱਛੇ ਲੱਗੀਆਂ ਗੱਲਾਂ ਤਾਂ ਇਹਨੂੰ ਸ਼ੇਅਰ ਕਰ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ